Tenth class exercise ਗਿਆਰਾਂ ਪੁਆਇੰਟ ਇੱਕ, ਦਸਵਾਂ ਸਵਾਲ। ਇਹਦੇ ਵਿੱਚ ਕੀ ਕਿਹਾ ਹੈ? ਛਤਰੀ ਅੱਠ ਤਾਰਾਂ ਨਾਲ ਬਣਾਈ ਗਈ ਹੈ। ਛਤਰੀ ਨੂੰ ਪੰਤਾਲੀ ਸੈਂਟੀਮੀਟਰ ਅਰਧ ਵਿਆਸ ਵਾਲਾ ਇੱਕ ਚੱਕਰ ਮੰਨਦੇ ਹਾਂ। ਦੋ ਤਾਰਾਂ ਦੇ ਵਿਚਕਾਰ ਦਾ ਖੇਤਰਫਲ ਪਤਾ ਕਰਨਾ ਹੈ। ਛਤਰੀ ਦਾ ਜਿਹੜਾ ਅਰਧ ਵਿਆਸ ਹੈ, ਉਹ ਪੰਤਾਲੀ ਸੈਂਟੀਮੀਟਰ ਹੈ। ਥੀਟਾ ਪੂਰੇ ਚੱਕਰ ਦਾ ਕੋਣ ਹੁੰਦਾ ਤਿੰਨ ਸੌ ਸੱਠ ਡਿਗਰੀ। ਕੁੱਲ ਕਿੰਨੀਆਂ ਤਾਰਾਂ ਵਰਤੀਆਂ ਗਈਆਂ? ਅੱਠ। ਇਹਨੂੰ ਅੱਠ ਭਾਗਾਂ ਵਿੱਚ ਵੰਡਿਆ ਗਿਆ ਹੈ, ਤਾਂ ਅੱਠ ਨਾਲ ਡਿਵਾਈਡ ਕਰ ਦਿਓ, ਕੱਟੋ, ਅੱਠ ਇੱਕ ਅੱਠ, ਅੱਠ ਚੌਕਾ ਬੱਤੀ ਔਰ ਅੱਠ ਪੰਜ ਚਾਲੀ। ਥੀਟਾ ਕਿੰਨਾ ਆ ਗਿਆ? ਪੰਤਾਲੀ ਡਿਗਰੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ ਹੈ? ਦੋ ਤਾਰਾਂ ਦੇ ਵਿਚਕਾਰ ਦਾ ਖੇਤਰਫਲ, ਦੋ ਤਾਰਾਂ ਦੇ ਵਿਚਕਾਰ ਦਾ ਖੇਤਰਫਲ, ਦੋ ਤਾਰਾਂ ਦੇ ਵਿਚਕਾਰ ਖੇਤਰਫਲ, ਖੇਤਰਫਲ ਨੂੰ ਆਪਾਂ A ਨਾਲ ਲਿਖਦੇ ਹਾਂ, ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ, ਕਿਉਂਕਿ ਇਹ ਅਰਧਵਿਆਸੀ ਖੰਡ ਹੈ। ਅਰਧਵਿਆਸੀ ਖੰਡ ਦਾ ਫਾਰਮੂਲਾ ਹੁੰਦਾ ਹੈ ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ। ਥੀਟੇ ਦਾ ਮੁੱਲ ਪੰਤਾਲੀ ਡਿਗਰੀ ਬਟਾ ਤਿੰਨ ਸੌ ਸੱਠ, ਪਾਈ ਦਾ ਮੁੱਲ ਆਪਾਂ ਬਾਈ ਬਟਾ ਸੱਤ ਲੈਣਾ ਹੈ, ਬਾਈ ਬਟਾ ਸੱਤ। ਆਰ ਕਿੰਨਾ ਹੈ? ਪੰਤਾਲੀ ਗੁਣਾ ਪੰਤਾਲੀ, ਕੱਟੋ, ਨੌ ਪੰਜ ਪੰਤਾਲੀ, ਨੌ ਚੌਕਾ ਛੱਤੀ, ਚਾਲੀ, ਪੰਜ ਇੱਕ ਪੰਜ, ਪੰਜ ਅੱਠ ਚਾਲੀ, ਦੋ ਚੌਕੇ ਅੱਠ, ਦੋ ਗਿਆਰੀਆ ਬਾਈ। ਔਰ ਉਸ ਤੋਂ ਬਾਅਦ ਇਹ ਕੀ ਬਣ ਗਿਆ? ਚਾਰ ਨੂੰ ਸੱਤ ਨਾਲ ਗੁਣਾ ਕਰੀਏ ਤਾਂ ਕਿੰਨਾ ਹੋਏਗਾ? ਅਠਾਈ। ਔਰ ਗਿਆਰਾਂ ਗੁਣਾ ਪੰਤਾਲੀ ਨੂੰ ਪੰਤਾਲੀ ਨਾਲ ਗੁਣਾ ਕਰੋ, ਪੰਜ ਪੰਜਾ ਪੱਚੀ ਔਰ ਪੰਜ ਚੌਕਾ ਵੀਹ। ਵੀਹ ਸੌ ਪੱਚੀ ਨੂੰ ਗਿਆਰਾਂ ਨਾਲ ਗੁਣਾ ਕਰੋ ਤਾਂ ਗੁਣਾ ਕਰਨ ਤੇ ਆਪਣੇ ਕੋਲੇ ਕਿੰਨਾ ਆਏਗਾ? ਵੀਹ ਸੌ ਪੱਚੀ, ਪੰਤਾਲੀ ਗੁਣਾ ਪੰਤਾਲੀ, ਵੀਹ ਸੌ ਪੱਚੀ ਗੁਣਾ ਗਿਆਰਾਂ, ਬਾਈ ਦੋ ਸੌ ਪਝੱਤਰ। ਕਿੰਨਾ ਆ ਗਿਆ? ਬਾਈ ਹਜ਼ਾਰ ਦੋ ਸੌ ਪਝੱਤਰ ਬਟਾ ਅਠਾਈ, ਨਾਲ ਇਹਦੇ ਸੈਂਟੀਮੀਟਰ ਸਕੁਅਰ। ਔਰ ਇਸ ਨੂੰ ਅੱਗੇ ਅਠਾਈ ਨਾਲ ਡਿਵਾਈਡ ਕਰੋ। ਡਿਵਾਈਡ ਕਰਨ ਤੇ ਕਿੰਨਾ ਆਏਗਾ? ਡਿਵਾਈਡ ਕਰੋ ਅਠਾਈ ਨਾਲ, ਸੱਤ ਸੌ ਪਚਾਨਵੇਂ ਪੁਆਇੰਟ ਤਰਵੰਜਾ, ਸੱਤ ਸੌ ਪਚਾਨਵੇਂ ਪੁਆਇੰਟ ਤਰਵੰਜਾ ਨਾਲ ਇਹਦੇ ਸੈਂਟੀਮੀਟਰ ਸਕੁਅਰ ਆਨਸਰ ਆ ਗਿਆ। ਗਿਆਰ੍ਹਵਾਂ ਸਵਾਲ, ਜਿਸ ਵਿੱਚ ਆਪਾਂ ਨੂੰ ਕਿਹਾ ਗਿਆ ਹੈ ਕਾਰ ਦੇ ਦੋ ਵਾਈਪਰ ਆਪਸ ਵਿੱਚ ਇੱਕ ਦੂਜੇ ਨੂੰ ਛੂੰਹਦੇ ਨਹੀਂ। ਵਾਈਪਰ ਦੀ ਜਿਹੜੀ ਪੱਤੀ ਹੈ ਉਹ ਪੱਚੀ ਸੈਂਟੀਮੀਟਰ ਲੰਬੀ ਹੈ, ਇਹਨੂੰ ਆਪਾਂ ਅਰਧ ਵਿਆਸ ਮੰਨ ਲੈਂਦੇ ਹਾਂ, ਆਰ ਬਰਾਬਰ ਪੱਚੀ ਸੈਂਟੀਮੀਟਰ। ਇਹ ਕੋਣ ਬਣਾਉਂਦੇ ਆ ਥੀਟਾ ਬਰਾਬਰ ਇੱਕ ਸੌ ਪੰਦਰਾਂ ਡਿਗਰੀ, ਘੁੰਮ ਕੇ ਸਾਫ਼ ਕਰਦੇ ਹਨ। ਹਰੇਕ ਵਾਈਪਰ ਦੇ ਹਰੇਕ ਗੇੜੇ ਨਾਲ ਕਿੰਨਾ ਖੇਤਰਫਲ ਸਾਫ਼ ਹੋਏਗਾ? ਤਾਂ ਵਾਈਪਰ ਕਿੰਨੇ ਆ? ਦੋ। ਦੋ ਵਾਈਪਰਾਂ ਨਾਲ ਸਾਫ਼ ਖੇਤਰਫਲ, ਜਿਹੜਾ ਵਾਈਪਰ ਦੋ ਹੈ ਤਾਂ ਦੋ ਗੁਣਾ ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ। ਕੱਟੋ ਦੋ ਤੇ ਕੱਟੇ, ਦੋ ਨਾਲ ਕਿਉਂ ਗੁਣਾ ਕੀਤਾ ਹੈ? ਕਿਉਂਕਿ ਦੋ ਵਾਈਪਰ ਹੈ, ਦੋਨੇ ਅਰਧਵਿਆਸੀ ਖੰਡ ਬਣਾਉਂਦੇ ਆ। ਅਰਧਵਿਆਸੀ ਖੰਡ ਦਾ ਖੇਤਰਫਲ ਹੁੰਦਾ ਹੈ ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ। ਕੱਟੋ ਦੋ ਤੇ ਇੱਕ ਸੌ ਅੱਸੀ ਆ ਗਿਆ। ਥੀਟੇ ਦਾ ਮੁੱਲ ਇੱਕ ਸੌ ਪੰਦਰਾਂ ਡਿਗਰੀ ਬਟਾ ਇੱਕ ਸੌ ਅੱਸੀ ਗੁਣਾ ਪਾਈ ਦਾ ਮੁੱਲ ਆਪਾਂ ਨੂੰ ਕੋਈ ਸਪੈਸ਼ਲ ਕਿਹਾ ਹੈ? ਨਹੀਂ ਕਿਹਾ। ਜੇ ਨਹੀਂ ਕਿਹਾ ਤਾਂ ਬਾਈ ਬਟਾ ਸੱਤ, ਸੌਰੀ ਹਾਂ ਬਾਈ ਬਟਾ ਸੱਤ ਗੁਣਾ ਆਰ ਸਕੁਅਰ ਪੱਚੀ ਗੁਣਾ ਪੱਚੀ। ਕੱਟੋ ਪੰਜ ਤੇ ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਪੰਜ ਤੇ ਪੰਜ ਤੀਏ ਪੰਦਰਾਂ, ਪੰਜ ਛਿਕਾ ਤੀਹ, ਛੱਤੀ ਆ ਗਿਆ। ਦੋ ਅਠਾਰੀਆ ਛੱਤੀ, ਦੋ ਗਿਆਰੀਆ ਬਾਈ, ਤੇਈ ਨੂੰ ਗਿਆਰਾਂ ਨਾਲ ਗੁਣਾ ਕਰੋ, ਤੇਈ ਗੁਣਾ ਗਿਆਰਾਂ ਦੋ ਸੌ ਤਰਵੰਜਾ ਗੁਣਾ ਪੱਚੀ ਨੂੰ ਪੱਚੀ ਨਾਲ ਗੁਣਾ ਕੀਤਾ ਛੇ ਸੌ ਪੱਚੀ ਬਟਾ ਅਠਾਰਾਂ ਗੁਣਾ ਸੱਤ, ਅਠਾਰਾਂ ਗੁਣਾ ਸੱਤ, ਅਠਾਰਾਂ ਗੁਣਾ ਸੱਤ ਇੱਕ ਸੌ ਛੱਬੀ, ਅਠਾਰਾਂ ਗੁਣਾ ਸੱਤ ਇੱਥੇ ਲਿਖੀ ਦਿਓ ਇੱਕ ਵਾਰ, ਅਠਾਰਾਂ ਗੁਣਾ ਸੱਤ ਹੁੰਦਾ ਇੱਕ ਸੌ ਛੱਬੀ, ਉੱਪਰ ਹੈ ਦੋ ਸੌ ਤਰਵੰਜਾ, ਦੋ ਸੌ ਤਰਵੰਜਾ, ਦੋ ਸੌ ਤਰਵੰਜਾ ਗੁਣਾ ਛੇ ਸੌ ਪੱਚੀ, ਇੱਕ ਸੌ ਅਠਵੰਜਾ ਇੱਕ ਸੌ ਪੱਚੀ, ਇੱਕ ਸੌ ਅਠਵੰਜਾ ਇੱਕ ਸੌ ਪੱਚੀ, ਇਹ ਇਹਦਾ ਖੇਤਰਫਲ ਆ ਗਿਆ ਜਿੰਨਾ ਦੋ ਵਾਈਪਰ ਸਾਫ਼ ਕਰਦੇ ਹੈ। ਵੈਸੇ ਤਾਂ ਆਨਸਰ ਇੰਨਾ ਹੀ ਬਹੁਤ ਹੈ ਜੀ, ਅੱਗੇ ਭਾਗ ਕਰਨਾ ਤਾਂ ਭਾਗ ਕਰ ਦੇਣਾ। ਭਾਗ ਕਿੰਨਾ ਹੈ? ਇੱਕ ਸੌ ਛੱਬੀ ਤਾਂ ਭਾਗ ਕਰਨ ਤੇ ਆਉਂਦਾ ਹੈ ਬਾਰਾਂ ਸੌ ਚੁਰੰਜਾ ਪੁਆਇੰਟ ਛਿਆਨਵੇਂ, ਬਾਰਾਂ ਸੌ ਚੁਰੰਜਾ ਪੁਆਇੰਟ ਛਿਆਨਵੇਂ ਨਾਲ ਇਹਦੇ ਸੈਂਟੀਮੀਟਰ ਸਕੁਅਰ ਆਨਸਰ ਆ ਗਿਆ। ਬਾਰ੍ਹਵਾਂ ਸਵਾਲ, ਜਹਾਜ਼ ਨੂੰ ਸਮੁੰਦਰ ਵਿੱਚ ਜਲ ਸਤ੍ਹਾ ਦੇ ਹੇਠਾਂ ਸਥਿਤ ਚਟਾਨਾਂ ਦੀ ਚੇਤਾਵਨੀ ਦੇਣ ਲਈ ਇੱਕ ਲਾਈਟ ਹਾਊਸ ਅੱਸੀ ਡਿਗਰੀ ਕੋਣ ਵਾਲੇ ਅਰਧਵਿਆਸੀ ਖੰਡ ਵਿੱਚ ਸਾਢੇ ਸੋਲਾਂ ਮੀ ਕਿਲੋਮੀਟਰ ਦੀ ਦੂਰੀ ਨਾਲ ਦੂਰੀ ਤੱਕ ਲਾਲ ਰੰਗ ਦਾ ਪ੍ਰਕਾਸ਼ ਫੈਲਾਉਂਦਾ ਹੈ। ਸਮੁੰਦਰ ਦੇ ਉਸ ਭਾਗ ਦਾ ਖੇਤਰਫਲ ਪਤਾ ਕਰੋ ਜਿਸ ਨਾਲ ਜਹਾਜ਼ ਨੂੰ ਚੇਤਾਵਨੀ ਦਿੱਤੀ ਜਾ ਸਕੇ। ਤਾਂ ਜਿਹੜਾ ਇਹਦਾ ਥੀਟਾ ਹੈ ਉਹ ਅੱਸੀ ਡਿਗਰੀ ਔਰ ਆਰ ਅਰਧ ਵਿਆਸ ਸਾਢੇ ਸੋਲਾਂ ਕਿਲੋਮੀਟਰ ਮੰਨ ਲਓ, ਔਰ ਅਰਧ ਵਿਆਸੀ ਖੰਡ ਦਾ ਖੇਤਰਫਲ, ਅਰਧ ਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ। ਥੀਟੇ ਦਾ ਮੁੱਲ ਅੱਸੀ ਬਟਾ ਤਿੰਨ ਸੌ ਸੱਠ, ਪਾਈ ਦਾ ਮੁੱਲ ਬਾਈ ਬਟਾ ਸੱਤ, ਆਰ ਸਕੁਅਰ ਸਾਢੇ ਸੋਲਾਂ ਗੁਣਾ ਸਾਢੇ ਸੋਲਾਂ, ਪਾਈ ਦਾ ਮੁੱਲ ਆਪਾਂ ਨੂੰ ਤਿੰਨ ਦਸ਼ਮਲਵ ਚੌਦਾਂ ਕਿਹਾ ਹੋਇਆ ਹੈ, ਤਾਂ ਤਿੰਨ ਦਸ਼ਮਲਵ ਚੌਦਾਂ ਕੱਟੋ, ਜ਼ੀਰੋ ਤੇ ਜ਼ੀਰੋ ਕੱਟਿਆ ਗਿਆ, ਚਾਰ ਤੇ ਜਾਂਦਾ ਚਾਰ ਦੂਣੀ ਅੱਠ, ਚਾਰ ਨਾਇਆ ਛੱਤੀ। ਹੁਣ ਇਹ ਤਿੰਨ ਤੇ ਕੱਟੀ ਦੇ ਤਿੰਨ ਤੀਆ ਨੌ, ਤਾਂ ਤਿੰਨ ਪੰਜ ਪੰਦਰਾਂ ਪੁਆਇੰਟ ਤਿੰਨ ਪੰਜ ਪੰਦਰਾਂ, ਫਿਰ ਤਿੰਨ ਤੇ ਤਿੰਨ ਪੰਜ ਪੰਦਰਾਂ, ਤਿੰਨ ਪੰਜ ਪੰਦਰਾਂ, ਉੱਪਰ ਰਹਿ ਗਿਆ ਤਿੰਨ ਦਸ਼ਮਲਵ ਚੌਦਾਂ ਨੂੰ ਦੋ ਨਾਲ ਗੁਣਾ ਕਰੋ, ਚੌਦਾਂ ਦੂਣਾ ਅਠਾਈ, ਤਿੰਨ ਦੂਣੀ ਛੇ ਗੁਣਾ ਪੰਜ ਪੁਆਇੰਟ ਪੰਜ ਨੂੰ ਪੰਜ ਪੁਆਇੰਟ ਪੰਜ ਨਾਲ ਗੁਣਾ ਕਰੋ, ਕੀ ਬਣਦਾ ਹੈ? ਪੰਜ ਪੁਆਇੰਟ ਪੰਜ ਗੁਣਾ ਪਚਵੰਜਾ ਨੂੰ ਪਚਵੰਜਾ ਨਾਲ ਗੁਣਾ ਕਰੀਏ ਤਾਂ ਤੀਹ ਪੱਚੀ ਬਣਦਾ। ਦੋ ਅੰਕ ਹੈ ਦਸ਼ਮਲਵ ਤੋਂ ਬਾਅਦ ਦੋ ਅੰਕ ਛੱਡ ਕੇ ਦਸ਼ਮਲਵ ਲਾ ਦੇਣਾ, ਨਾਲ ਇਹਦੇ ਕਿਲੋਮੀਟਰ ਸਕੁਅਰ। ਉਸ ਤੋਂ ਬਾਅਦ ਇਹਦੀ ਗੁਣਾ ਕਰਨੀ ਹੈ ਛੇ ਪੁਆਇੰਟ ਅਠਾਈ ਨਾਲ ਗੁਣਾ, ਇਹ ਬਣ ਗਿਆ।
ਅਠਾਰਾਂ ਨੌ ਸੌ ਸਤਾਨਵੇਂ, ਅਠਾਰਾਂ ਨੌ ਸੌ ਸਤਾਨਵੇਂ ਨਾਲ ਇਹਦੇ ਸਤਾਨਵੇਂ ਤੋਂ ਬਾਅਦ ਪੁਆਇੰਟ, ਇੱਕ ਸੌ ਉਣਾਨਵੇਂ ਪੁਆਇੰਟ ਸਤਾਨਵੇਂ ਨਾਲ ਇਹਦੇ kilometre square, kilometre square answer ਆ ਗਿਆ। ਤੇਰ੍ਹਵਾਂ ਸਵਾਲ, ਇੱਕ ਗੋਲ ਮੇਜ਼ਪੋਸ਼ ਛੇ ਅਜਿਹੇ ਇੱਕੋ ਜਿਹੇ ਡਿਜ਼ਾਈਨ ਬਣੇ ਹਨ ਜਿਵੇਂ ਚਿੱਤਰ ਵਿੱਚ ਦਰਸਾਇਆ ਗਿਆ ਹੈ। ਜੇਕਰ ਮੇਜ਼ਪੋਸ਼ ਦਾ ਅਰਧ ਵਿਆਸ ਆਰ ਅਠਾਈ ਸੈਂਟੀਮੀਟਰ ਅਤੇ ਜ਼ੀਰੋ ਪੁਆਇੰਟ ਪੈਂਤੀ ਰੁਪਏ ਪ੍ਰਤੀ ਵਰਗ ਸੈਂਟੀਮੀਟਰ ਦੀ ਦਰ ਨਾਲ ਡਿਜ਼ਾਈਨ ਬਣਾਉਣ ਦੀ ਲਾਗਤ ਪਤਾ ਕਰਨੀ ਹੈ, ਤਾਂ ਪਹਿਲਾਂ ਇਹਦੇ ਅਰਧ ਵਿਆਸੀ ਖੰਡ ਦਾ ਕੋਣ ਪਤਾ ਕਰੋ। ਅਰਧ ਵਿਆਸੀ ਪੂਰੇ ਚੱਕਰ ਦਾ ਕੋਣ ਹੁੰਦਾ ਤਿੰਨ ਸੌ ਸੱਠ ਡਿਗਰੀ। ਛੇ ਖੰਡ ਬਣਾਏ ਗਏ ਆ, ਛੇ ਭਾਗ ਕੀਤੇ ਗਏ ਆ, ਤਾਂ ਕਿੰਨਾ ਆ ਗਿਆ? ਸੱਠ ਡਿਗਰੀ। ਚੱਕਰ ਖੰਡ ਦਾ ਖੇਤਰਫਲ ਬਰਾਬਰ ਕੀ ਹੁੰਦਾ ਹੈ? ਅਰਧ ਵਿਆਸੀ ਖੰਡ ਦਾ ਖੇਤਰਫਲ, ਅਰਧ ਵਿਆਸੀ ਖੰਡ ਦਾ ਖੇਤਰਫਲ ਮਾਈਨਸ ਤ੍ਰਿਭੁਜ ਦਾ ਖੇਤਰਫਲ। ਤ੍ਰਿਭੁਜ ਜਿਹੜੀ ਹੈਗੀ ਹੈ ਇਹ ਸਮਦੋਭੁਜੀ ਹੈ, ਤ੍ਰਿਭੁਜ ਹੈ। ਅਰਧ ਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ ਮਾਈਨਸ ਤ੍ਰਿਭੁਜ ਦਾ ਖੇਤਰਫਲ ਹੁੰਦਾ ਹੈ ਜੋ ਸਮਦੋਭੁਜੀ ਜਾਂ ਸਮਭੁਜੀ ਹੈ ਅੰਡਰੂਟ ਤਿੰਨ ਬਟਾ ਚਾਰ ਏ ਸਕੁਅਰ, ਔਰ ਥੀਟੇ ਦਾ ਮੁੱਲ ਕਿੰਨਾ ਭਰਨਾ ਹੈ ਆਪਾਂ? ਸੱਠ ਡਿਗਰੀ ਬਟਾ ਤਿੰਨ ਸੌ ਸੱਠ, ਪਾਈ ਦਾ ਮੁੱਲ ਬਾਈ ਬਟਾ ਸੱਤ ਆਰ ਸਕੁਅਰ, ਸੱਤ ਗੁਣਾ ਸੱਤ ਨਹੀਂ, ਆਰ ਕਿੰਨਾ ਦਿੱਤਾ ਹੋਇਆ ਆਪਣੇ ਕੋਲੇ? ਅਠਾਈ ਗੁਣਾ ਅਠਾਈ ਮਾਈਨਸ ਇੱਕ ਦਸ਼ਮਲਵ ਸੱਤ ਤਿੰਨ ਬਟਾ ਚਾਰ ਗੁਣਾ ਅਠਾਈ ਗੁਣਾ ਅਠਾਈ, ਚਾਰ ਸੱਤ ਅਠਾਈ, ਸੱਤ ਚੌਕਾ ਅਠਾਈ। ਉਸ ਤੋਂ ਬਾਅਦ ਜ਼ੀਰੋ ਤੇ ਜ਼ੀਰੋ ਕੱਟੀ ਗਈ, ਛੀਕਮ ਛੀਕਮ ਛੱਤੀ, ਦੋ ਤੀਆ ਛੇ, ਦੋ ਦੂਣੀ ਚਾਰ। ਉਸ ਤੋਂ ਬਾਅਦ ਇਹਨੂੰ ਸੋਲਵ ਕਰੋ, ਬਾਈ ਚੌ ਚੌਕਾ, ਇੱਥੇ ਦੋ ਰਹਿ ਗਿਆ, ਬਾਈ ਦੂਣਾ ਚੁਤਾਲੀ ਗੁਣਾ ਅਠਾਈ ਬਟਾ ਤਿੰਨ ਮਾਈਨਸ ਇੱਕ ਦਸ਼ਮਲਵ ਸੱਤ ਤਿੰਨ ਗੁਣਾ ਸੱਤ ਗੁਣਾ ਅਠਾਈ। ਉਸ ਤੋਂ ਬਾਅਦ ਇਹਨਾਂ ਦੀ ਗੁਣਾ ਕਰੋ, ਕੀ ਆਉਂਦਾ ਹੈ? ਚੁਤਾਲੀ ਗੁਣਾ ਅਠਾਈ, ਚੁਤਾਲੀ ਗੁਣਾ ਅਠਾਈ, ਬਾਰਾਂ ਸੌ ਬੱਤੀ, ਬਾਰਾਂ ਸੌ ਬੱਤੀ ਬਟਾ ਤਿੰਨ ਮਾਈਨਸ ਇੱਕ ਦਸ਼ਮਲਵ ਸੱਤ ਤਿੰਨ, ਇੱਕ ਦਸ਼ਮਲਵ ਸੱਤ ਤਿੰਨ ਗੁਣਾ ਸੱਤ ਗੁਣਾ ਅਠਾਈ ਗੁਣਾ ਸੱਤ ਗੁਣਾ ਅਠਾਈ, ਇਹ ਬਣ ਗਿਆ ਤਿੰਨ ਸੌ ਉਨਤਾਲੀ ਪੁਆਇੰਟ ਅੱਠ, ਤਿੰਨ ਸੌ ਉਨਤਾਲੀ ਪੁਆਇੰਟ ਜ਼ੀਰੋ ਅੱਠ। ਇਹਨਾਂ ਦੋਨਾਂ ਦੀ ਗੁਣਾ ਕਰਨ ਤੇ ਇਹ ਆ ਗਿਆ। ਬਾਰਾਂ ਸੌ ਬੱਤੀ ਨੂੰ ਬਾਰਾਂ ਸੌ ਬੱਤੀ ਬਾਰਾਂ ਸੌ ਬੱਤੀ ਗੁਣਾ, ਗੁਣਾ ਨਹੀਂ, ਭਾਗ ਤਿੰਨ, ਬਾਰਾਂ ਸੌ ਬੱਤੀ ਨੂੰ ਤਿੰਨ ਨਾਲ ਭਾਗ ਕੀਤਾ, ਕੀ ਬਣ ਗਿਆ? ਚਾਰ ਸੌ ਦਸ ਪੁਆਇੰਟ ਛੇ ਛੇ ਮਾਈਨਸ ਅੰਡਰੂਟ ਤਿੰਨ ਦਾ ਮੁੱਲ ਆਪਾਂ ਇੱਕ ਪੁਆਇੰਟ ਸੱਤ ਹੀ ਲੈਣਾ ਹੈ। ਜੇ ਇੱਕ ਪੁਆਇੰਟ ਸੱਤ ਲੈਂਦੇ ਆ ਤਾਂ ਗੁਣਾ ਕਰਨ ਤੇ ਕਿੰਨਾ ਆਏਗਾ? ਇੱਕ ਇੱਕ ਪੁਆਇੰਟ ਸੱਤ ਗੁਣਾ ਸੱਤ ਗੁਣਾ ਅਠਾਈ, ਤਿੰਨ ਸੌ ਤੇਤੀ ਪੁਆਇੰਟ ਦੋ, ਤਿੰਨ ਸੌ ਤੇਤੀ ਪੁਆਇੰਟ ਦੋ, ਕਿਉਂਕਿ ਆਪਾਂ ਨੂੰ ਅੰਡਰੂਟ ਤਿੰਨ ਦਾ ਮੁੱਲ ਇੱਕ ਪੁਆਇੰਟ ਸੱਤ ਲੈਣ ਲਈ ਹਦਾਇਤ ਕੀਤੀ ਹੋਈ ਹੈ, ਇਸ ਲਈ ਤਿੰਨ ਸੌ ਤੇਤੀ ਪੁਆਇੰਟ ਦੋ। ਹੁਣ ਇਹਦੇ ਵਿੱਚੋਂ ਘਟਾ ਦਿਓ, ਘਟਾਉਣ ਤੇ ਆਪਣੇ ਕੋਲ ਕੀ ਆ ਗਿਆ? ਚਾਰ ਸੌ ਦਸ ਮਾਈਨਸ ਤਿੰਨ ਸੌ ਤੇਤੀ ਪੁਆਇੰਟ ਦੋ, ਚਾਰ ਸੌ ਦਸ ਪੁਆਇੰਟ ਸਤੱਤਰ ਪੁਆਇੰਟ ਛਿਆਲੀ, ਸਤੱਤਰ ਪੁਆਇੰਟ ਛਿਆਲੀ ਨਾਲ ਇਹਦੇ ਸੈਂਟੀਮੀਟਰ ਸਕੁਆਰ ਇੱਕ ਡਿਜ਼ਾਈਨ ਦਾ ਖੇਤਰਫਲ ਆ ਗਿਆ। ਆਪਾਂ ਨੂੰ ਛੇ ਡਿਜ਼ਾਈਨਾਂ ਦਾ ਖੇਤਰਫਲ ਕਿਹਾ ਹੈ, ਛੇ ਡਿਜ਼ਾਈਨਾਂ ਤੇ ਖਰਚ, ਛੇ ਡਿਜ਼ਾਈਨਾਂ ਤੇ ਖਰਚ, ਛੇ ਗੁਣਾ ਇੱਕ ਡਿਜ਼ਾਈਨ ਦਾ ਖੇਤਰਫਲ ਸਤੱਤਰ ਪੁਆਇੰਟ ਛਿਆਲੀ, ਖਰਚਾ ਜ਼ੀਰੋ ਪੁਆਇੰਟ ਪੈਂਤੀ ਨਾਲ ਇਹਦੇ ਰੁਪਏ ਲੱਗਣਗੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਗੁਣਾ ਕਰੋ, ਗੁਣਾ ਕਰਨ ਤੇ ਆਪਣੇ ਕੋਲੇ ਕੀ ਆਉਂਦਾ ਹੈ? ਗੁਣਾ ਛੇ, ਛੇ ਨਾਲ ਗੁਣਾ ਕਰਦੇ ਹਾਂ ਤਾਂ ਚਾਰ ਸੌ ਚੌਂਹਠ ਪੁਆਇੰਟ ਛਿਹੱਤਰ ਗੁਣਾ ਜ਼ੀਰੋ ਪੁਆਇੰਟ ਪੈਂਤੀ, ਔਰ ਜ਼ੀਰੋ ਪੁਆਇੰਟ ਪੈਂਤੀ ਨਾਲ ਗੁਣਾ ਕਰੀਏ ਤਾਂ ਕਿੰਨਾ ਖਰਚਾ ਆ ਜਾਏਗਾ?
ਇੱਕ ਸੌ ਬਾਹਠ ਪੁਆਇੰਟ ਛਿਆਹਠ, ਇੱਕ ਸੌ ਬਾਹਠ ਪੁਆਇੰਟ ਛਿਆਹਠ, ਇੱਕ ਸੌ ਬਾਹਠ ਪੁਆਇੰਟ ਛਿਆਹਠ ਰੁਪਏ ਆਨਸਰ। ਚੌਦਵਾਂ ਸਵਾਲ, ਸਹੀ ਉੱਤਰ ਚੁਣੋ। ਅਰਧ ਵਿਆਸ ਆਰ, ਜਿਹੜਾ ਸਮਾਲ ਆਰ ਹੈ, ਉਸ ਨੂੰ ਕੈਪੀਟਲ ਆਰ ਦਿੱਤਾ ਹੋਇਆ ਆਪਾਂ ਨੂੰ, ਅਰਧ ਵਿਆਸ ਆਰ ਅਤੇ ਅਰਧ ਵਿਆਸੀ ਖੰਡ ਦਾ ਖੇਤਰਫਲ ਪਤਾ ਕਰੋ ਜਿਸ ਦਾ ਕੋਣ ਪੀ ਡਿਗਰੀ ਹੋਵੇ, ਥੀਟਾ ਬਰਾਬਰ ਪੀ ਡਿਗਰੀ। ਤਾਂ ਆਪਾਂ ਅਰਧ ਵਿਆਸੀ ਖੰਡ ਦਾ ਖੇਤਰਫਲ ਪਤਾ ਕਰਨਾ ਹੈ। ਅਰਧ ਵਿਆਸੀ ਖੰਡ ਦਾ ਖੇਤਰਫਲ ਕੀ ਹੋਏਗਾ? ਅਰਧ ਵਿਆਸੀ ਖੰਡ ਦਾ ਖੇਤਰਫਲ, ਅਰਧ ਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ ਤਿੰਨ ਸੌ ਸੱਠ ਪਾਈ ਆਰ ਸਕੁਅਰ। ਥੀਟੇ ਦਾ ਮੁੱਲ ਕਿੰਨਾ ਦਿੱਤਾ ਹੋਇਆ ਹੈ? ਪੀ ਡਿਗਰੀ ਬਟਾ ਤਿੰਨ ਸੌ ਸੱਠ, ਆ ਡਿਗਰੀ ਛੱਡ ਦਿਓ, ਗੁਣਾ ਪਾਈ ਦਾ ਪਾਈ ਆਰ ਸਕੁਅਰ, ਕੈਪੀਟਲ ਆਰ ਗੁਣਾ ਕੈਪੀਟਲ ਆਰ, ਆਰ ਗੁਣਾ ਆਰ, ਪੀ ਬਟਾ ਤਿੰਨ ਸੌ ਸੱਠ ਗੁਣਾ ਪਾਈ ਕੈਪੀਟਲ ਆਰ ਸਕੁਅਰ। ਇਹ ਆਨਸਰ ਆ ਗਿਆ। ਇਹ ਕਿਹੜਾ ਹੈਗਾ? ਇਹ ਆਪਣਾ ਉੱਤਰ ਡੀ ਹੈ। ਕਿਹੜਾ ਆਨਸਰ ਹੈ? ਡੀ ਹੈ। ਇਹ ਡੀ ਦੇ ਬਰਾਬਰ ਹੈ। ਕਿਵੇਂ ਡੀ ਦੇ ਬਰਾਬਰ ਹੈ? ਤਾਂ ਇਸ ਨੂੰ ਆਪਾਂ ਦੋ ਨਾਲ ਹੀ ਗੁਣਾ ਕਰ ਦੇਣਾ ਹੈ, ਦੋ ਨਾਲ ਹੀ ਭਾਗ ਕਰ ਦੇਣਾ ਹੈ। ਦੋ ਪੀ, ਜਿਹੜਾ ਡੀ ਆਨਸਰ ਹੈ ਉਹ ਡੀ ਆਪਣੇ ਕੋਲੇ ਦਿੱਤਾ ਹੋਇਆ ਹੈ, ਪੀ ਬਟਾ ਸੱਤ ਸੌ ਵੀਹ ਗੁਣਾ ਦੋ ਪਾਈ ਕੈਪੀਟਲ ਆਰ ਸਕੁਅਰ। ਤਾਂ ਇਹਨੂੰ ਕੱਟ ਕੇ ਦੇਖੋ ਕੀ ਬਣਦਾ ਹੈ। ਡੀ ਕੱਟ ਕੇ ਦੇਖੀਏ ਕੀ ਬਣ ਗਿਆ, ਤਿੰਨ ਸੌ ਸੱਠ ਪੀ ਬਟਾ ਤਿੰਨ ਸੌ ਸੱਠ ਗੁਣਾ ਪਾਈ ਆਰ ਸਕੁਅਰ। ਆ ਦੇਖੋ, ਇਹ ਤੇ ਇਹ ਵਾਲਾ ਆਨਸਰ ਬਰਾਬਰ ਹੈ, ਇਸ ਲਈ ਇਹਦਾ ਜਿਹੜਾ ਚੁਆਇਸ ਹੈ ਉਹ ਡੀ ਹੈ।